ਇਹ ਕੀ, ਤੁਹਾਡੀ ਪਤਨੀ ਵੀ ਇਹਨਾਂ ਗੱਲਾਂ ਦੇ ਖਿਲਾਫ ਹੈ? ਮੈਨੂੰ ਨਹੀਂ ਪਤਾ ਸੀ। ਮੈਂ ਦਾਜ ਦੇਣ ਦੇ ਤੇ ਦਾਜ ਲੈਣ ਦੇ ਬਿਲਕੁਲ ਸਖਤ ਖਿਲਾਫ ਹਾਂ।
ਬਣੇ ਬਣਾਏ ਕੰਮ ਦੀ ਸਾਰੇ ਦੀ ਪੱਟੀ ਮੈਸ ਕਰਕੇ ਰੱਖਦੀ। ਹੁਣ ਤੁਰ ਪਾ, ਸਾਰੇ ਕੰਡੇ ਤੇਰੇ ਪੈਰੋਂ ਬੀਜੇ ਨੇ। ਕੋਈ ਗੱਲ ਨਹੀਂ, ਠੀਕ ਹੈ ਫਿਰ। ਜੇ ਤੇਰੇ ਪਿਓ ਨੇ ਹੱਡ ਘਸਾ ਘਸਾ ਜ਼ਮੀਨ ਬਣਾਈ ਹੈ ਨਾ, ਤਾਂ ਮੈਂ ਵੀ ਤੇਰੇ ਤੇ ਤੇਰੇ ਭਰਾ ਦੇ ਹੱਡ ਤੋੜ ਕੇ ਜ਼ਮੀਨ ਉਹਦੇ ਨਾਂ ਕਰਵਾਉਂਗਾ।
ਲੈ, ਜਦੋਂ 2-200 ਦੀ ਨੋਟਾਂ ਦੀ ਗੁੱਟੀ ਦਿਖਾਈ ਮੈਡਮ ਨੂੰ, ਅੱਖਾਂ ਫੁੱਲ ਜਾਣਗੀਆਂ ਮੈਡਮ ਦੀਆਂ। ਤਾਂ ਮੁੰਡੇ ਨੇ ਕਿਹੜਾ ਗੁੱਟੀ ਦਿਖਾਈ?
ਉਹਨੇ ਆਪਾਂ ਨੂੰ ਘਰੇ ਆਪਦੇ।
ਠੀਕ ਹੈ ਜੀ।
ਹਾਂ, ਤੇ ਤੂੰ ਨਾ ਬਾਹਲਾ ਬੋਲੀ ਚੰਗਾ ਉਰੇ।
ਠੀਕ।
ਹਾਂ, ਮੈਂ ਆਪੇ ਗੱਲ ਕਰ ਲੂੰਗਾ। ਆ ਜਾ, ਮੈਂ ਲੰਘਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਜੋ।
ਆ ਜਾ ਸੀ।
ਆਜੋ, ਬੈਠ ਜਾਓ। ਹਾਂਜੀ, ਤੁਸੀਂ ਪਹਿਲਾਂ ਇਹ ਦੱਸੋ, ਪਾਣੀ ਲਓਗੇ ਜਾਂ ਚਾਹ?
ਨਾ ਨਾ ਜੀ, ਕਿਸੇ ਚੀਜ਼ ਦੀ ਲੋੜ ਨਹੀਂ ਗੀ, ਤੁਸੀਂ ਬਸ ਆਪਣਾ ਕੰਮ ਕਰਾ ਦਿਓ ਛੇਤੀ।
ਸੁੱਖ, ਕਾਲਾ ਵੀਰਾ ਤਾਂ ਆਇਆ ਨਹੀਂ ਹਜੇ, ਤੁਸੀਂ ਕਹਿੰਦੇ ਸੀ ਆਉਣਗੇ ਉਰੇ।
ਉਹ ਕਚਹਿਰੀਆਂ 'ਚ ਗਿਆ ਸਿੱਧਾ, ਆਪਾਂ ਉਧਰ ਹੀ ਬਚ ਚੱਲਾਂਗੇ ਬਸ।
ਠੀਕ ਹੈ।
ਹਾਂਜੀ, ਦੱਸੋ ਤੁਸੀਂ ਕਿਹਦੇ ਨਾਮ ਜ਼ਮੀਨ ਲਗਵਾਉਣੀ ਹੈ?
2 ਕਿੱਲੇ ਮੇਰੀ ਵਾਈਫ ਦੇ ਨਾਂ ਹੈਗੇ ਜੀ, ਉਹ 2 ਕਿੱਲੇ ਮੈਂ ਆਪਦੇ ਨਾਂ ਕਰਾਉਣੇ ਆ ਬਣਦੇ ਜੀ।
ਉਹ ਸਭ ਤੇ ਠੀਕ ਹੈ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੀ ਪਤਨੀ ਇਸ ਗੱਲ ਤੋਂ ਸਹਿਮਤ ਹੈ ਜਾਂ ਤੁਹਾਡੀ ਪਤਨੀ ਦੇ ਪਰਿਵਾਰਕ ਮੈਂਬਰ ਇਸ ਗੱਲ ਤੋਂ ਸਹਿਮਤ ਨੇ?
ਨਾ ਜੀ ਨਾ, ਇਹ ਪਰਿਵਾਰ ਤੱਕ ਤਾਂ ਗੱਲ ਪਹੁੰਚਾਉਣੀ ਨਹੀਂ ਗੀ ਜੀ। ਤੇ ਬਾਕੀ ਰਹੀ ਗੱਲ ਨਾ ਕਰਾਉਣ ਦੀ ਜੀ, ਤੁਸੀਂ ਆਹ ਕੰਮ ਮੇਰਾ ਕਰਵਾ ਦਿਓ ਜੀ, ਤੁਹਾਡੇ ਫੁੱਲ ਮਾਨਤਾਨ ਕਰਾਂਗੇ ਜੀ ਅਸੀਂ।
ਸੁੱਖ, ਤੁਸੀਂ ਆ ਕੀ ਕਹਿ ਰਹੇ ਹੋ? ਤੁਸੀਂ ਤਾਂ ਕਹਿੰਦੇ ਸੀ ਕਾਲੇ ਵੀਰੇ ਦੇ ਨਾਮ ਜ਼ਮੀਨ ਕਰਾਉਣੀ ਹੈ, ਤੁਸੀਂ ਆਪਦੇ ਨਾਮ ਹੀ ਕਰਾਈ ਜਾਂਦੇ ਹੋ।
ਇਹ ਕੀ, ਤੁਹਾਡੀ ਪਤਨੀ ਵੀ ਤੁਹਾਡੀ ਗੱਲਾਂ ਤੋਂ ਸਹਿਮਤ ਨਹੀਂ? ਇਹ ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ? ਮੈਂ ਬਿਲਕੁਲ ਵੀ ਇਹਨਾਂ ਅਨਲੀਗਲ ਗੱਲਾਂ ਦੇ ਬਿਲਕੁਲ ਖਿਲਾਫ ਹਾਂ। ਮੈਂ ਦਾਜ ਦੇਣ ਦੇ ਤੇ ਦਾਜ ਲੈਣ ਦੇ ਬਿਲਕੁਲ ਖਿਲਾਫ ਹਾਂ। ਮੈਂ ਵੀ ਕਿਸੇ ਦੇ ਘਰ ਦੀ ਬਹੂ ਹਾਂ, ਕਿਸੇ ਦੇ ਘਰ ਦੀ ਬੇਟੀ ਹਾਂ। ਮੈਂ ਇਹੋ ਜਿਹੇ ਕੰਮ ਕਿਵੇਂ ਕਰ ਸਕਦੀ ਹਾਂ? ਮੈਂ ਆਪਦੇ ਜ਼ਮੀਰ ਨੂੰ ਧੋਖਾ ਨਹੀਂ ਦੇ ਸਕਦੀ। ਤੁਸੀਂ ਇੱਥੋਂ ਜਾ ਸਕਦੇ ਹੋ। Get out.
Madam, ਤੁਸੀਂ ਮੇਰੀ ਗੱਲ ਤਾਂ ਸੁਣੋ ਇੱਕ ਵਾਰ ਜੀ।
ਬਿਲਕੁਲ ਵੀ ਮੈਂ ਤੁਹਾਡੀ ਗੱਲ ਨਹੀਂ ਸੁਣਨਾ ਚਾਹੁੰਦੀ। Get out. ਹੇ ਵਾਹਿਗੁਰੂ, ਕਿਹੇ ਜਿਹੇ ਕਿਹੇ ਜਿਹੇ ਲੋਕ ਨੇ, ਇਹਨਾਂ ਨੂੰ ਐ ਨਹੀਂ ਪਤਾ ਵੀ ਜਿਹਨੇ ਧੀ ਦੇਤੀ ਉਹਨੇ ਸਭ ਕੁਝ ਦੇਤਾ। ਪਤਾ ਨਹੀਂ ਕੀ ਚਾਹੁੰਦੇ ਨੇ ਇਹ ਲੋਕ। ਮਾਂ-ਬਾਪ ਆਪਦੇ ਜਿਗਰ ਦੇ ਟੁਕੜੇ ਨੂੰ ਪਤਾ ਨਹੀਂ ਕਿਵੇਂ ਵਿਆਹੁੰਦੇ ਨੇ, ਕਿਸ ਤਰ੍ਹਾਂ ਲੋਕਾਂ ਤੋਂ ਕਰਜ਼ਾ ਚੱਕ ਚੱਕ ਕੇ, ਲੋਕਾਂ ਤੋਂ ਕਰਜ਼ਾ ਫੜ ਫੜ ਕੇ ਆਪਣੀ ਧੀਆਂ ਨੂੰ ਵਿਆਹੁੰਦੇ ਨੇ, ਤੇ ਹਾਲੇ ਵੀ ਇਹੋ ਜਿਹੇ ਲੋਕ, ਇਹਨਾਂ ਦਾ ਪੋਬਾ ਨਹੀਂ ਭਰਦਾ। ਪਤਾ ਨਹੀਂ ਇਹ ਕਿੰਨੀਆਂ ਕੁ ਧੀਆਂ ਦੀ ਜਾਨ ਲੈਣਗੇ, ਕਿੰਨੀਆਂ ਕੁ ਧੀਆਂ ਦੀ ਬਲੀ ਲੈਣਗੇ, ਫਿਰ ਸ਼ਾਇਦ ਇਹਨਾਂ ਦੀ ਮਨ ਦੀ ਮਨਸ਼ਾ ਪੂਰੀ ਹੋਊਗੀ।
ਸੁੱਖ, ਮੇਰੀ ਗੱਲ ਸੁਣੋ, ਤੁਸੀਂ ਆ ਕੀ ਕਰਾਉਣ ਲੱਗੇ ਸੀਗੇ?
ਮੈਂ ਕੁਝ ਨਹੀਂ ਕਰਾਉਣ ਲੱਗਿਆ, ਠੀਕ ਆ? ਤੇਰੀ ਜ਼ਬਾਨ ਨੇ ਕੰਮ ਕਰਾਇਆ ਸਾਰਾ, ਨਹੀਂ ਸਭ ਕੁਝ ਕੰਮ ਹੋ ਜਾਂਦਾ ਮੇਰਾ ਅੱਜ। ਚੁੱਪ ਕਰਕੇ ਘਰੇ ਚੱਲ ਤੂੰ, ਦੱਸਦਾ ਤੈਨੂੰ ਮੈਂ ਜਾ ਕੇ ਅੱਜ ਘਰੇ। ਸਾਰੇ ਕੀਤੇ ਕਰਾਏ ਤੇ ਪਾਣੀ ਪਾਤਾ।
ਚੱਕਦੇ ਹੀ ਨਹੀਂ ਪਤੰਦਰ। ਉਧਰੋਂ ਬਾਈ ਕਾਲ ਕਰੀ ਜਾਂਦਾ ਹੈਗਾ ਵੀ ਛੇਤੀ ਆ ਜੀ।
ਅੱਜ ਮੇਰਾ ਕੰਮ ਹੋ ਜਾਂਦਾ। ਤੂੰ ਭਕਾਈ ਮਾਰੀ, ਤੂੰ ਭਕਾਈ ਨਾ ਮਾਰਦੀ ਨਾ, ਜ਼ਮੀਨ ਮੇਰੇ ਨਾਂ ਚੜ ਜਾਂਦੀ। ਉਹਨੂੰ ਕੀ ਪਤਾ ਸੀ ਕਾਲਾ ਕੌਣ ਹੈਗਾ।
ਸੁਖ, ਮੈਂ ਕਿਹੜਾ ਕੁਛ ਗਲਤ ਬੋਲੀ ਸੀ? ਤੁਸੀਂ ਮੈਨੂੰ ਝੂਠ ਬੋਲ ਕੇ ਲੈ ਕੇ ਆਏ ਹੋ।
ਲਿਆ, ਆ ਗਿਆ ਤੇਰੇ ਭਰਾ ਦਾ ਫੋਨ। ਕਰ ਹੁਣ ਇਹਦੇ ਨਾਲ ਗੱਲ ਕਰ, ਤੂੰ ਕਰ ਗੱਲ ਇਹਦੇ ਨਾਲ।
ਸੁਖ, ਮੈਂ ਕੀ ਗੱਲ ਕਰਾਂ?
ਮੇਰੀ ਸੁਣ ਗੱਲ, ਠੀਕ ਆ? ਇਹ ਨਾਲ ਗੱਲ ਕਰ, ਕੋਈ ਮਰਜ਼ੀ ਬਹਾਨਾ ਮਾਰ।
ਲੈ ਮੈਂ ਹੁਣ ਕੀ ਬਹਾਨਾ ਮਾਰਾਂ?
ਤੂੰ ਇਹਨੂੰ ਐਂ ਕਹਦੇ ਸਾਡੇ ਗਵਾਂਢ ਚ ਮਰਕਤ ਹੋ ਗਈ ਵੀ ਬਾਈ ਅਸੀਂ ਆ ਨਹੀਂ ਸਕਦੇ। ਆ ਚੱਕ।
ਹੈਲੋ।
ਹਾਂ ਬਾਈ ਅਰਸ਼।
ਹਾਂ ਕਾਲੇ ਵੀਰੇ, ਮੈਂ ਤਾਂ ਹੀ ਕਹਿੰਦੀ ਸੀਗੀ ਅਸੀਂ ਅੱਜ ਆ ਨਹੀਂ ਸਕਦੇਗੇ। ਸੁੱਖ ਤਾਂ ਤਿਆਰ ਸੀਗੇ ਉਹਨੂੰ, ਪਰ ਸਾਡੀ ਗੁਆਂਢ 'ਚ ਨਾ ਅੱਜ ਅਚਾਨਕ ਮਰਗਤ ਹੋ ਗਈ ਇੱਕ, ਸਾਨੂੰ ਉੱਥੇ ਜਾਣਾ ਪੈ ਗਿਆ। ਹਾਂ ਕੋਈ ਨਹੀਂ, ਅਗਲੇ ਸੋਮਵਾਰ ਆ ਜਾਂਗੇ। ਠੀਕ ਹੈ ਵੀਰੇ, ਠੀਕ ਹੈ।
ਚੱਲ ਠੀਕ ਆ ਬਾਈ, ਠੀਕ। ਬੜਾ ਪੰਗਾ ਪਿਆ ਯਾਰ, ਹੁਣ ਮਾਂ ਨੂੰ ਕੀ ਦੱਸਾਂਗੇ ਜਾ ਕੇ।
ਚੱਲ ਬਹਿ ਜਾ ਹੁਣ ਮਿੰਟ ਬਾਅਦ, ਠੀਕ ਆ? ਕਿਤੇ ਟੱਕਰ ਜੇ ਇੱਥੇ ਉਹ ਉਰੀ ਆ ਕਚਹਿਰੀਆਂ ਚ।
ਲੈ ਆਹ ਰੰਗ ਜਿਹਾ ਤਾਂ ਵਧੀਆ ਚੜ ਗਿਆ, ਬਲਾਈ ਸੋਹਣੀ ਲੱਗਦਾ ਕੂਲਰ ਜਿਹਾ ਕਰਿਆ ਰੰਗ। ਉਧਰੋਂ ਮੁੰਡੇ ਨੇ ਲਾਤੇ ਰੰਗ। ਲੈ ਕਰਾਉਣੀ ਆਪਦੇ ਨਾਲ ਜ਼ਮੀਨ ਸੀ, ਕਰਾਉਣ ਲੱਗ ਗਿਆ ਸਾਲੇ ਦੇ ਨਾਲ ਜ਼ਮੀਨ।
ਬਣੇ ਬਣਾਏ ਕੰਮ ਦੀ ਸਾਰੇ ਦੀ ਪੱਟੀ ਮੈਸ ਕਰਕੇ ਰੱਖਦੀ। ਹੁਣ ਤੁਰ ਪਾ, ਸਾਰੇ ਕੰਡੇ ਤੇਰੇ ਪੈਰੋਂ ਬੀਜੇ ਨੇ। ਸਾਰੇ ਬਣੇ ਬਣਾਏ ਕੰਮ 'ਚ ਖੇਹ ਪਾ ਕੇ ਨਾਲੇ ਮੈਨੂੰ ਮੈਡਮ ਮੂਹਰੇ ਮੂੰਹ ਦਿਖਾਉਣ ਤੋਂ ਨਹੀਂ ਛੱਡਿਆ ਹੈਗਾ।
ਪੁੱਤ ਹੁਣ ਇਹਨੇ ਕੀ ਕਰਤਾ?
ਮੈਂ ਕਰਨਾ ਕੀ ਸੀ, ਸਾਰੇ ਪਲਾਨ ਦੇ ਪਾਣੀ ਫੇਰ ਕੇ ਰੱਖਤਾ ਇਹਨੇ। ਮੈਂ ਤੈਨੂੰ ਵੀ ਖੁਸ਼ਖਬਰੀ ਦੇਣੀ ਸੀ, ਤੈਨੂੰ ਦੱਸ ਕੇ ਨਹੀਂ ਗਿਆ ਸੀਗਾ ਮੈਂ।
ਕਿਹੜੀ ਖੁਸ਼ਖਬਰੀ ਪੁੱਤ?
ਉਹ ਤਾਂ ਮੈਂ ਯਾਰ ਤੈਨੂੰ ਮੈਂ ਕਿਹਾ ਨਹੀਂ ਸੀਗਾ ਵੀ ਕਾਲੇ ਦੇ ਨਾਲ ਜ਼ਮੀਨ ਕਰਾ ਕੇ ਆਉਣਾ। ਉਹ ਕਾਲੇ ਦੇ ਨਾਲ ਜ਼ਮੀਨ ਕਿਉਂ ਕਰਾ ਕੇ ਆਉਣਾ ਸੀ? ਉਹ ਤਾਂ ਮੈਂ ਆਪਦੇ ਨਾਲ ਕਰਵਾਉਣ ਗਿਆ ਸੀ ਜ਼ਮੀਨ ਅੱਜ। ਮੈਂ ਜਿਹੜੀ ਉਹ ਲੇਡੀਜ਼ ਅਫਸਰ ਨਹੀਂ ਸੀਗੀ, ਉਹਨੇ ਕਿਹਾ ਸੀ ਮੈਨੂੰ, ਦੇਖ ਮੈਨੂੰ ਦੱਸਿਆ ਨਹੀਂ ਸੀ ਗੱਲ ਵੀ ਆਪਦੀ ਵਾਈਫ ਨੂੰ ਨਾਲ ਲੈ ਕੇ ਆਈ ਵੀ ਤੇਰਾ ਕੰਮ ਹੋ ਜਾਊਗਾ, ਤੇ ਇਹਨੇ ਉੱਥੇ ਹੋਲੀ ਭਕਾਈ ਮਾਰਤੀ।
ਵੇ ਹੁਣ ਇਹਨੇ ਕੀ ਬੋਲਤਾ?
ਮੈਂ ਉਹ ਕਹਿੰਦੀ ਵੀ ਇਹਦਾ ਪਰਿਵਾਰ ਸਹਿਮਤ ਆ ਤੇਰੀ ਵਾਈਫ ਦਾ ਵੀ ਤੇਰੇ ਨਾਲ ਜ਼ਮੀਨ ਨਾ ਕਰਵਾਉਣ 'ਚ, ਤੇ ਮੈਂ ਇਹਨੇ ਹੋਰੀ ਭਕਾਈ ਮਾਰਤੀ, ਉੱਥੇ ਕਾਲੇ ਦਾ ਨਾਂ ਚੱਕ ਲਿਆ।
ਹੋਰ ਪੁੱਤ ਇਹਨੇ ਤਾਂ ਕਾਲੇ ਦਾ ਨਾਂ ਚੱਕਣੀ ਸੀਗਾ।
ਤੇ ਮੈਂ ਉੱਥੇ ਭਕਾਈ ਮਾਰਤੀ। ਫਿਰ ਇਹਨੇ ਤਾਂ ਕਹਿੰਦੀ ਤੁਸੀਂ ਤਾਂ ਕਾਲੇ ਨਾਲ ਜ਼ਮੀਨ ਕਰਵਾਉਣ ਆਏ ਸੀ, ਕਹੀ ਤੁਸੀਂ ਕੀ ਕਰ ਰਹੇ ਹੋ? ਬਸ ਮੈਂ ਇੰਨੇ 'ਚ ਮੈਡਮ ਹਰਖ ਗਈ। ਤੇ ਮੈਂ ਮੈਡਮ ਕਹਿੰਦੀ ਜੇ ਤੇਰੀ ਵਾਈਫ ਹੀ ਨਹੀਂ ਤੇਰੇ ਨਾਲ ਜ਼ਮੀਨ ਨਾ ਕਰਾਉਣ 'ਚ ਸਹਿਮਤ ਤਾਂ ਤੂੰ ਮੈਂ ਗੈਰ ਕਾਨੂੰਨੀ ਕੰਮ ਕਿਉਂ ਕਰਵਾ ਸਕਦਾ? ਬਸ ਫਿਰ ਮੈਂ ਮੈਡਮ ਧੱਕੇ ਮਾਰ ਕੇ ਬਾਹਰ ਕੱਢਤਾ ਮੈਨੂੰ ਉੱਥੋਂ।
ਪੁੱਤ ਤੂੰ ਉਹਨੂੰ ਸਮਝਾਇਆ ਨਹੀਂ ਵੀ ਤੇਰਾ ਅਸੀਂ ਹੱਕ ਨਹੀਂ ਰੱਖਦੇਗੇ?
ਉਹ ਤਾਂ ਮਾਂ ਮੈਂ ਕਹਿੰਦਾ ਸੀ ਉਹਨੂੰ ਵੀ ਮੈਡਮ ਇੱਕ ਵਾਰ ਮੇਰੀ ਗੱਲ ਤਾਂ ਸੁਣੋ, ਵੀ ਥੋੜਾ ਜਿਹਾ ਪੂਰਾ ਮਾਨ ਤਾਨ ਕਰਾਂਗੇ। ਉਹ ਤਾਂ ਮਾਂ ਨੇ ਕੋਈ ਗੱਲ ਹੀ ਨਹੀਂ ਸੁਣੀ ਹੈਗੀ, ਕਹਿੰਦੀ ਮੇਰੇ ਕਮਰੇ ਚੋਂ ਬਾਹਰ ਹੋ ਜਾਓ।
ਅੱਛਾ ਪੁੱਤ, ਇੰਨੀ ਸਖਤ ਮੈਡਮ ਆ। ਕੋਈ ਨਾ ਪੁੱਤ, ਮੈਂ ਜਾਊਂਗੀ, ਤੂੰ ਟੈਨਸ਼ਨ ਨਾ ਲੈ, ਬੁੜੀ ਤੇ ਬੁੜੀ ਗੱਲ ਸੁਣਦੀ ਆ।
ਚੱਲ ਠੀਕ ਆ ਮਾਂ, ਤੂੰ ਜਾ ਕੇ ਦੇਖ ਲਈ ਕਿਤੇ ਮੰਨ ਨਹੀਂ ਜਾਏ ਮੈਡਮ, ਪਰ ਮੈਂ ਤਾਂ ਜਾਂਦਾ ਨਹੀਂਗਾ, ਤੈਨੂੰ ਬੱਸ ਚੜਾ ਦੂੰ, ਠੀਕ ਆ ਉਰੋਂ ਮੈਂ।
ਠੀਕ ਆ ਪੁੱਤ।
ਬੈਠੀ ਦੇਖ ਕਿਵੇਂ ਆ ਗਈ, ਇਹ ਪਹਾੜੋਂ ਪੱਥਰ ਲਈ ਹੁੰਦੀ ਹੈਗੀ। ਹੋ ਗਈ ਖੁਸ਼ ਹੋਣਾ ਉਹਦੇ ਬੰਦੇ ਦੀ ਬੇਇੱਜ਼ਤੀ ਕਰਵਾ ਕੇ?
ਸੁੱਖ, ਮੈਂ ਤੁਹਾਡੀ ਕੀ ਬੇਇੱਜ਼ਤੀ ਕਰਾਤੀ? ਸਗੋਂ ਦੀ ਤੁਸੀਂ ਮੇਰੇ ਨਾਲ ਧੋਖਾ ਕਰਨ ਲੱਗੇ ਸੀਗੇ।
ਨਾ ਕੀ ਧੋਖਾ ਧੋਖਾ ਲਾਈ ਆ? ਨਹੀਂ ਕੀ ਧੋਖਾ ਕਰਾਤਾ ਮੈਂ ਹੈ? ਜੇ ਦੋ ਖੁੱਡ ਜ਼ਮੀਨ ਦੇ ਮੇਰੇ ਨਾਲ ਹੋ ਜਾਂਦੇ, ਕੀ ਫਰਕ ਪੈਂਦਾ ਸੀ ਤੈਨੂੰ ਕੋਈ?
ਸੁੱਖ, ਮੈਨੂੰ ਫਰਕ ਪੈਂਦਾ। ਮੈਂ ਆਪਦੀ ਅੱਖੀ ਦੇਖਿਆ ਮੇਰੇ ਪਿਓ ਨੇ ਕਿਵੇਂ ਹੱਡ ਘਸਾ ਘਸਾ ਕੇ ਜ਼ਮੀਨ ਬਣਾ ਕੇ ਦਿੱਤੀ ਹੈ ਮੇਰੇ ਭਰਾ ਨੂੰ। ਮੈਂ ਉਹਦੇ ਨਾਲ ਐਡਾ ਵੱਡਾ ਧੋਖਾ ਨਹੀਂ ਕਰ ਸਕਦੀ।
ਕੋਈ ਗੱਲ ਨਹੀਂ, ਠੀਕ ਹੈ ਫਿਰ। ਜੇ ਤੇਰੇ ਪਿਓ ਨੇ ਹੱਡ ਘਸਾ ਘਸਾ ਜ਼ਮੀਨ ਬਣਾਈ ਹੈ ਨਾ, ਤਾਂ ਮੈਂ ਵੀ ਤੇਰੇ ਤੇ ਤੇਰੇ ਭਰਾ ਦੇ ਹੱਡ ਤੋੜ ਕੇ ਜ਼ਮੀਨ ਉਹਦੇ ਨਾਲ ਕਰਵਾਉਂਗਾ।
ਸੁੱਖ, ਚਾਹੇ ਤੁਸੀਂ ਮੇਰੇ ਤੇ ਕਿੰਨਾ ਮਰਜ਼ੀ ਪ੍ਰੈਸ਼ਰ ਪਾ ਲਓ, ਪਰ ਮੈਂ ਇਹ ਕੰਮ ਹੋਣ ਨਹੀਂ ਦਿੰਦੀ।
ਫਿਰ ਗੱਲ ਸੁਣ ਲੈ ਮੇਰੀ, ਜਿਹੜਾ ਮਰਜ਼ੀ ਜ਼ੋਰ ਲਾ ਲਈ, ਠੀਕ ਆ, ਜ਼ਮੀਨ ਤਾਂ ਉਹਦੇ ਨਾਲ ਕਰਵਾ ਕੇ ਹੀ ਰਹੂੰਗਾ, ਠੀਕ ਆ।
ਰੱਬਾ, ਕਿਹੜੇ ਜਨਮ ਦੀ ਦੁਸ਼ਮਣੀ ਕੱਢੀ ਹੈ ਨਾ ਤੂੰ ਵੀ ਮੇਰੇ ਨਾਲ।
ਹਜੇ ਪਤਾ ਨਹੀਂ ਕਿੰਨੇ ਕੁ ਕਚਹਿਰੀਆਂ ਦੇ ਗੇੜੇ ਲਿਖਿਆ, ਕੋਈ ਨਾ ਕੋਈ ਦਿੱਕਤ ਲੱਗ ਹੀ ਜਾਂਦੀ ਆ ਸੁੱਖ ਨੂੰ ਵੀ। ਚੱਲ ਮੱਝ ਵੀ ਦੇਖ ਹੀ ਜਾਵਾਂ, ਮਾਂ ਨੇ ਬੰਨਤੀ ਕਿ ਨਾ, ਦੁਪਹਿਰਾ ਚੜ ਗਿਆ। ਬੈਠੀ ਆ ਚੱਲ ਇਹ ਤਾਂ ਵਿਚਾਰੀ। ਪੈਸੇ ਵੀ ਦੇ ਕੇ ਆਉਣੇ ਆ ਕੱਲ ਨੂੰ, ਕਰਾਰ 5-4 ਦਿਨਾਂ ਦੀ ਕਰਿਆ ਸੀ।
ਆ ਗਿਆ ਪੁੱਤ?
ਹਾਂ ਮਾਂ, ਪਾਣੀ ਦੇ ਲਈ ਗਲਾਸ।
ਲਿਆਉਣੀ ਚੱਲ।
ਗਰਮੀ ਜੀ ਦੇਸਾਂ ਦੀ ਪੈਣ ਲੱਗ ਗਈ, ਗਾਹਾਂ ਕੀ ਬਣੂ, ਦੌਰਾ ਪੈਣ ਵਾਲਾ ਕਰ ਦਿੰਦੀ ਆ ਹੁਣੀ।
ਲੈ ਪੁੱਤ ਪਾਣੀ। ਆ ਗਏ ਸੀ ਪੁੱਤ ਸੁੱਖ ਤੇ ਅਰਸ਼, ਤੇ ਕਿਵੇਂ ਕੰਮ ਬਣ ਗਿਆ ਆਪਣਾ?
ਕੰਮ ਕਿਹੜਾ ਬਣਨਾ ਸੀ ਮਾਂ, ਪਤਾ ਨਹੀਂ ਕਿਹੜਾ ਤਾਂ ਮੱਥੇ ਲੱਗਦਾ ਕਿਹੜਾ ਨਾ, ਕੋਈ ਨਾ ਕੋਈ ਦਿੱਕਤ ਲੱਗ ਹੀ ਜਾਂਦੀ ਹੈ ਉਹਨਾਂ ਨੂੰ ਤਾਂ।
ਹੈ ਪੁੱਤ, ਹੁਣ ਕੀ ਦਿੱਕਤ ਲੱਗ ਗਈ?
ਦਿੱਕਤ ਕੀ ਹੋਣੀ ਸੀ ਮਾਂ, ਉਹੀ ਪਹਿਲਾਂ ਵਾਲਾ ਕੰਮ ਹੋ ਗਿਆ। ਉਦੋਂ ਰਿਸ਼ਤੇਦਾਰੀ 'ਚ ਮਰਗਤ ਹੋ ਗਈ ਸੀ, ਹੁਣ ਕਹਿੰਦੇ ਗੁਆਂਢ 'ਚ ਹੋ ਗਈ। ਤੇ ਨਾਲੇ ਸੁੱਖ ਦਾ ਵਿਚਾਰਾ ਤਿਆਰ ਹੋ ਰਿਹਾ ਸੀ, ਤੁਰਦੀ ਸੀ ਕਹਿੰਦੇ ਉਰਾਂ ਨੂੰ ਅਸੀਂ। ਅਰਸ਼ ਨੇ ਮੈਨੂੰ ਆਪ ਗੱਲ ਕਰਕੇ ਦੱਸਿਆ, ਫੋਨ ਚੱਕਿਆ ਸੀ। ਪਹਿਲਾਂ ਤਾਂ ਨਹੀਂ ਚੱਕਿਆ ਨਹੀਂ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਫਿਰ ਜਦੋਂ ਅਰਸ਼ ਨੇ ਚੱਕਿਆ, ਉਹਨੇ ਦੱਸਿਆ ਮੈਨੂੰ ਤਾਂ ਵੀ ਐਂ ਕਰਕੇ ਮਰਗਤ ਹੋ ਗਈ ਗੁਆਂਢ 'ਚ ਸਕਿਆਂ ਦੇ।
ਲੈ ਪੁੱਤ, ਆਹ ਤਾਂ ਬਾਲਾ ਮਾੜਾ ਕੰਮ ਹੋਇਆ। ਚੱਲ ਕੰਮ ਤਾਂ ਮਾਂਗਰ ਮੂਰੇ ਵੀ ਹੋ ਜਾਊਗਾ, ਫਿਰ ਉਹਨਾਂ ਦੀ ਵੀ ਮਜਬੂਰੀ ਸੀ ਜਵਾਕਾਂ ਦੀ ਨਾ।
ਹੋਰ ਮਾਂ, ਇੰਨਾ ਹੀ ਤਾਂ ਮਜਬੂਰੀ ਹੋ ਗਈ। ਫਿਰ ਉਹ ਮੂਹਰਲਾ ਬੰਦਾ ਵੀ ਕਹਿੰਦਾ ਨਾ ਵੀ ਤੂੰ ਤਾਂ ਤੀਜੇ ਕੁ ਦਿਨ ਆ ਕੇ ਕਹਿ ਦਿੰਦਾ ਆਉਣਗੇ ਅੱਜ ਆਉਣਗੇ, ਵੀ ਪਹੁੰਚਦਾ ਕੋਈ ਹੈ ਨਹੀਂ ਸਾਈਨ ਕਰਨ, ਉੱਥੇ ਵੀ ਬੇਇੱਜ਼ਤੀ ਵਾਲਾ ਕੰਮ ਹੋ ਜਾਂਦਾ ਗਾ।
ਲੈ ਹੋਰ ਪੁੱਤ, ਉਹਨਾਂ ਨੇ ਤਾਂ ਕਹਿਣਾ ਹੀ ਹੈ। ਨਾਲੇ ਪੁੱਤ ਅਗਲੇ ਨੂੰ ਤਾਂ ਆਪਦੇ ਕੰਮ ਤੱਕ ਮਤਲਬ ਹੈ ਹੁਣ।
ਹੋਰ ਮਾਂ ਸਹੀ ਗੱਲ ਆ, ਹੁਣ ਉਹਨਾਂ ਨੂੰ ਤਾਂ ਕੀ ਪਤਾ ਕਿਸੇ ਦੀ ਮਜਬੂਰੀ ਦਾ, ਨਾਲੇ ਆਪਣੇ ਕਿਹੜਾ ਸਾਰੇ ਆ। ਸੁੱਖ ਵੀ ਵਿਚਾਰਾ ਪਰੇਸ਼ਾਨ ਹੁੰਦਾ ਹੋਣਾ ਵੀ ਪਤਾ ਨਹੀਂ ਕੀ ਸੋਚੂ ਕਾਲਾ ਯਾਰ, ਆਈ ਵਾਰ ਦਿੱਕਤ ਲੱਗ ਜਾਂਦੀ ਹੈ ਕੋਈ ਨਾ ਕੋਈ।
ਹੋਰ ਪੁੱਤ, ਹੋਣਾ ਤਾਂ ਹੈਗਾ ਹੀ ਹੈ। ਉਹ ਤਾਂ ਤੈਨੂੰ ਦੇਖਦਾ ਕਹਿ ਕੇ ਗਿਆ ਉਦਣ ਵੀ ਮੈਨੂੰ ਕੋਈ ਨਹੀਂ, ਕਦੋਂ ਮਰਜ਼ੀ ਬੁਲਾ ਲਈ। ਨਾਲੇ ਵਿਚਾਰਾ ਉਹ ਟੈਨਸ਼ਨ ਲੈਂਦਾ ਹੋਊਗਾ। ਤੂੰ 10 ਮਿੰਟ ਆਰਾਮ ਲੈ ਕੇ ਸੁੱਖ ਨਾਲ ਗੱਲ ਕਰ ਲਈ।
ਰਾਮ ਰੂਮ ਲੈਣ ਦਾ ਕਿੱਥੇ ਟਾਈਮ ਆ ਮਾਂ, ਮੈਂ ਤਾਂ ਉੱਧਰ ਮੱਝ ਦਾ ਵੀ ਕਰਾਰ ਕਰਕੇ ਆਇਆ, ਜਿਹੜਾ ਪੈਸੇ ਰਹਿੰਦੇ ਹਜੇ 50,000 ਰੁਪਈਆ ਉਹ ਵੀ ਦੇ ਕੇ ਆਉਣਾ, ਉਹਦਾ ਇੰਤਜ਼ਾਮ ਕਰਦਾ ਜਾਨਾ ਕਿਸੇ ਪਾਸੇ।
ਕੋਈ ਨਹੀਂ ਪੁੱਤ, ਤੂੰ ਪਿਛਲੇ ਪੈਰ ਜਾ ਆਈ, ਨਾਲੇ ਹੁਣ ਆਈ ਵੀ ਨਾ ਦੁਪਹਿਰੇ 'ਚ ਤੁਰਿਆ ਫਿਰੀ, ਹੁਣ ਤੂੰ ਰੈਸਟ ਕਰ ਲੈ 10 ਮਿੰਟ।
ਕਿਹੜਾ ਪਿਛਲਾ ਪੈਰ ਮਾਂ, ਤੈਨੂੰ ਨਾਰੇ ਦਾ ਪਤਾ ਹੀ ਆ ਕਿੰਨਾ ਰੁੱਖਾ ਗਾ, ਉਹ ਤਾਂ ਕਰਾਰ ਤੇ ਪੈਸੇ ਪਹੁੰਚਾਉਣੇ ਚਾਹੀਦੇ ਆ। ਉਹ ਤਾਂ ਨਹੀਂ ਘਰੇ ਆ ਕੇ ਬੇਇੱਜ਼ਤੀ ਕਰੂ, ਜਿਹੀ ਜੀ ਘਰੇ ਆ ਕੇ ਬੇਇੱਜ਼ਤੀ ਕਰਤੀ, ਜਿਹੀ ਜੀ ਡਾਂਗ ਮਾਰੀ, ਇੱਕ ਬਰਾਬਰ ਆ।
ਚੱਲ ਠੀਕ ਹੈ ਪੁੱਤ, ਨਾਲੇ ਸੁੱਖ ਨਾਲ ਜ਼ਰੂਰ ਗੱਲ ਕਰ ਲਈ ਤੂੰ।
ਚੰਗਾ ਮੈਂ ਕਰੂੰਗਾ
ਲੈ ਸੁੱਖ ਕਹਿੰਦਾ ਮੈਂ ਪੇਠਾ ਖਾਣਾਗਾ, ਮੈਂ ਤਾਂ ਪੇਠਾ ਲਿਆ ਈ। ਦੇਖਦੀ ਆ ਕਿ ਪਤਾ ਉਹਨੂੰ ਨਾ ਬਣਾਉਣਾ ਆਉਂਦਾ ਹੋਵੇ ਪੇਠਾ ਆਂਡਿਆਂ ਦੀ ਭੁਰਜੀ ਵਾਂਗੂ, ਜਾ ਕੇ ਪੁੱਛਦੀ ਆ। ਲੈ ਸਾਰੇ ਕੰਮ ਪਏ ਨੇ, ਐ ਨੀ ਮੈਂ ਉੱਠ ਕੇ ਕੰਮ ਕਰ ਲਾਂ। ਲੈ ਭਾਂਡੇ ਖਿੱਲਰੇ ਪਏ ਨੇ, ਜਾ ਕੇ ਦੇਖਦੀ ਆ ਮੈਂ। ਉੱਠਣੀ ਪਈਆਂ ਮੌਜ ਨਾਲ ਬੇਫਿਕਰ ਹੋਈ, ਸਾਰੇ ਕੰਮ ਪਏ ਨੇ।
ਕੋਈ ਗੱਲ ਨਹੀਂ ਮੰਮੀ ਜੀ, ਕਰ ਲੈਂਦੀ ਹਾਂ ਕੰਮ, ਮੈਂ ਹੁਣੀ ਪਈ ਸੀਗੀ, ਸਿਰ ਜਿਹਾ ਦੁਖੀ ਜਾਂਦਾ ਸੀ।
ਕਿਧਰੇ ਨੀ ਤੇਰੇ ਸਿਰ 'ਚ ਗੋਲੀ ਵੱਜੀ। ਨਾਲੇ ਮੇਰੀ ਗੱਲ ਸੁਣਨੀ, ਜੇ ਤੂੰ ਆ ਗਿੱਠ ਦੀ ਜੀਭ ਆ ਬਸ 'ਚ ਰੱਖ ਲੈਂਦੀ, ਮੁੰਡੇ ਦੇ ਨਾਂ ਜ਼ਮੀਨ ਹੋ ਜਾਂਦੀ।
ਮੰਮੀ ਪਰ ਮੈਂ ਇਹ 'ਚ ਕੁਛ ਗਲਤ ਵੀ ਨਹੀਂ ਕਿਹਾ, ਸਹੀ ਕਿਹਾ ਸੀਗਾ।
ਚੰਗਾ ਮੇਰੇ ਨਾਲ ਜ਼ਬਾਨ ਜੀ ਨਾਲ ਲੜਾ, ਮੇਰਾ ਅੱਗੇ ਬਲੱਡ ਵਧਿਆ ਪਿਆ। ਚੱਲ ਕੰਮ ਕਰ ਉੱਠ ਕੇ, ਬੈਠੀ ਆ ਮਹਾਰਾਣੀ ਬਣੀ। ਪਈ ਤਾਂ ਐ ਸੀਗੀ ਬੈੱਡ ਤੇ ਜਿਵੇਂ ਟਰੱਕ ਭਰ ਕੇ ਪਿਓ ਨੇ ਦਾਜ ਦਾ ਦਿੱਤਾ ਹੁੰਦਾ।
ਪਹਿਲਾਂ ਸਬਜ਼ੀ ਚੀਰ ਲੈਂਦੀ ਹਾਂ, ਫਿਰ ਪਸ਼ੂਆਂ ਵੀ ਨਹੀਂ ਜਾਊਂਗੀ, ਕੱਖ ਕੰਡਾ ਪਾਉਂਗੀ।
ਲੈ ਆਹ ਗੱਲ ਤਾਂ ਮੇਰੇ ਦਿਮਾਗ 'ਚ ਆਈ ਨਹੀਂ ਸੀਗੀ, ਕਰਦਾ ਗੱਲ ਜਾ ਕੇ ਉਹਦੇ ਨਾਲ। ਲੈ ਆ ਬੈਠੀ ਹੈਗੀ ਆ ਪੇਠਾ ਬਾਅਦ ਚ ਚੀਰੀ, ਮੇਰੀ ਗੱਲ ਸੁਣ ਇੱਕ।
ਹਾਂਜੀ ਦੱਸੋ ਕੀ ਹੋ ਗਿਆ?
ਜੇ ਤੇਰਾ ਭਰਾ ਉਰੇ ਆਵੇ ਨਾ, ਉਹਦੇ ਕੋਲ ਐ ਨਾ ਭਕਾਈ ਮਾਰਦੀ ਵੀ ਅਸੀਂ ਜ਼ਮੀਨ ਦੇ ਸੰਬੰਧ 'ਚ ਕਿਸੇ ਅਫਸਰ ਕੋਲ ਜਾ ਕੇ ਆਏ ਆ।
ਸੁੱਖ ਜੇ ਮੈਂ ਮੰਮੀ ਹਰਾਂ ਨੂੰ ਕੋਈ ਗੱਲ ਦੱਸਣੀ ਹੁੰਦੀ ਤਾਂ ਅੱਜ ਨੂੰ ਬਥੇਰੀਆਂ ਦੱਸ ਦਿੰਦੀ, ਨਾਲੇ ਬਹੁਤ ਕੁਝ ਹੋ ਜਾਂਦਾ ਅੱਜ ਨੂੰ ਉਰੇ।
ਐਂ ਤਾਂ ਤੂੰ ਕਿਵੇਂ ਦੱਸ ਦਿੰਦੀ, ਨਾਲੇ ਦੱਸ ਕੇ ਦੇਖ ਲਈ, ਨਾਲੇ ਬਹੁਤ ਕੁਝ ਨੂੰ ਕਿਹੜਾ ਬੰਬ ਡਿੱਗ ਜਾਂਦਾ।
ਬੰਬ ਦਾ ਤਾਂ ਪਤਾ ਨਹੀਂ ਸੁੱਖ ਮੈਨੂੰ, ਪਰ ਆਪਦੇ ਪਾਲੇ ਤੁਸੀਂ ਆਪ ਹੀ ਡਰੀ ਜਾਂਦੇ ਹੋ। ਸੱਚ ਕਿਹਾ ਸਿਆਣਿਆਂ ਨੇ ਵੀ ਚੋਰ ਦੇ ਕਦੇ ਪੈਰ ਨਹੀਂ ਹੁੰਦੇ।
ਮੈਨੂੰ ਨਾ ਕਹਾਵਤਾਂ ਸੁਣਾਉਣ ਦੀ ਲੋੜ ਨਹੀਂ, ਠੀਕ ਆ? ਮੈਨੂੰ ਸਾਰਾ ਪਤਾ ਕੌਣ ਚੋਰ ਆ ਕੌਣ ਸਾਧ ਆ। ਚੁੱਪ ਕਰਕੇ ਕੰਮ ਕਰ ਲਾ ਉਹਦਾ।
ਲਿਆ ਵੀ ਪੈਸਿਆਂ ਵਾਲੀ ਪਰਾਂ ਟੈਨਸ਼ਨ ਨਿਬੜੀ, ਪਰਮਾਤਮਾ ਨੇ ਵਧੀਆ ਮੌਕੇ ਤੇ ਹੱਲ ਕਰਤਾ। ਨਾਲੇ ਹੁਣ ਹਰਸ਼ ਕੋਲੇ ਗੇੜਾ ਮਾਰ ਕੇ ਆਊਂ, ਸੁੱਖ ਆਖੂਗਾ ਆਈ ਨਹੀਂ ਮੁੜ ਕੇ।
ਲੈ ਬੱਸ ਦਾ ਟਾਈਮ ਹੋ ਰਿਹਾ, ਜਾਵਾਂ ਮੈਂ। ਲੈ ਉਹ ਬੈਠੀ ਆ, ਕਿਤੇ ਮੱਥੇ ਲੱਗ ਜੇ ਬੋਝ ਕੇ ਦੇਣੇ, ਜਾਵਾਂ ਮੈਂ।
ਲੈ ਮੰਮੀ ਕਿੱਥੇ ਚੱਲੀ ਆ, ਕੁਛ ਦੱਸ ਕੇ ਵੀ ਨਹੀਂ ਗਈ। ਚੱਲ ਮੈਂ ਕੀ ਲੈਣਾ, ਪੁੱਛਿਆ ਤੇ ਇਹਨਾਂ ਨੇ ਪੁੱਠੀ ਪਾਉਣੀ ਆ ਗੱਲ।
ਜਾਨੀ ਆ ਮਾਂ?
ਹਾਂ ਪੁੱਤ।
ਤੇ ਪੈਸੇ ਪੂਸੇ ਚੱਕ ਲਏ ਸੀ ਮਾਂ ਗੌਰ ਨਾਲ?
ਪੈਸੇ ਤਾਂ ਪੁੱਤ ਮੈਂ ਆੜਤੀਆਂ ਤੋਂ ਫੜ ਲੂੰਗੀ ਜਾਂਦੀ ਜਾਂਦੀ।
ਤੇ ਇੱਕ ਗੱਲ ਹੋਰ ਮਾਂ, ਜਿਵੇਂ ਇੱਥੇ ਭੜਕੇ ਨਹੀਂ ਨਾ, ਉੱਥੇ ਨਾ ਭੜਕ ਜੀ।
ਚੰਗਾ ਪੁੱਤ, ਮੈਂ ਪਿਆਰ ਨਾਲ ਹੀ ਗੱਲ ਕਰੂੰਗੀ ਇਹਨੂੰ, ਤੂੰ ਗੌਰ ਰੱਖੀ ਘਰੇ।
ਠੀਕ ਆ ਮਾਂ।
ਪਤਾ ਨਹੀਂ ਮੁੰਡੇ ਨੇ ਕਿਹੜੀ ਸਿਟੀ ਕਿਹਾ, ਸੁੰਦਰ ਸਿਟੀ ਕਿਹਾ ਸੀ, ਦੋ ਛਿੱਕਿਆਂ ਵਾਲੀ ਕੋਠੀ ਕਿਹਾ ਸੀ ਮੁੰਡੇ ਨੇ। ਲੈ ਜਦੋਂ 2-200 ਦੀ ਨੋਟਾਂ ਦੀ ਗੁੱਟੀ ਦਿਖਾਈ ਮੈਡਮ ਨੂੰ, ਅੱਖਾਂ ਫੁੱਲ ਜਾਣਗੀਆਂ ਮੈਡਮ ਦੀਆਂ। ਤਾਂ ਮੁੰਡੇ ਨੇ ਕਿਹੜਾ ਗੁੱਟੀ ਦਿਖਾਈ ਹੋਊਗੀ ਵੀ ਕੰਮ ਕਰਦੇ ਉਹਦੀ। ਲੈ ਲੱਗਦੀ ਤਾਂ ਆਹੀ ਹੈ ਦੋ ਛਿੱਕਿਆਂ ਵਾਲੀ ਕੋਠੀ, ਚੱਲ ਅੰਦਰ ਜਾ ਕੇ ਦੇਖਦੀ ਆ। ਹੈ ਕੁੜੇ ਭਾਈ, ਤਕੜੀ ਆ?
ਹਾਂਜੀ, ਬੈਠੋ। ਹਾਂਜੀ ਮਾਤਾ ਜੀ, ਮੈਂ ਤੁਹਾਨੂੰ ਪਹਿਚਾਣਿਆ ਨਹੀਂ, ਤੁਸੀਂ ਕੌਣ?
ਮੈਂ ਤਾਂ ਸੁੱਖ ਦੀ ਮੰਮੀ ਐ ਜੀ।
ਅੱਛਾ, ਸੁੱਖ, ਓਕੇ ਓਕੇ ਓਕੇ, ਜਿਹੜੇ ਉਹ ਮਹਾਨ ਸ਼ਖਸੀਅਤ ਕੱਲ ਮੈਨੂੰ ਮਿਲਣ ਆਏ ਸੀ, ਉਹਨਾਂ ਦੇ ਮਦਰ ਹੋ ਤੁਸੀਂ?
ਹਾਂ ਪੁੱਤ, ਮੈਂ ਉਹਨਾਂ ਦੀ ਮੰਮੀ ਆ।
ਹਾਂਜੀ, ਦੱਸੋ ਫਿਰ ਕਿਵੇਂ ਆਣਾ ਹੋਇਆ?
ਪੁੱਤ ਮੈਂ ਤਾਂ ਕਹਿੰਦੀ ਸੀ, ਜਿਹੜਾ ਮੁੰਡਾ ਕੱਲ ਆਇਆ ਸੀ ਉਹ ਕੰਮ ਕਰਨਾ ਜ਼ਰੂਰ ਆ। ਆ ਚੱਕ ਪੈਸਿਆਂ ਦੀ ਗੁੱਟੀ।
ਮਾਤਾ ਜੀ, ਤੁਸੀਂ ਜਿਵੇਂ ਇਹ ਪੈਸੇ ਮੈਨੂੰ ਦੇ ਕੇ ਲਾਲਚ ਦੇ ਰਹੇ ਹੋ ਨਾ, ਆਪਦੇ ਪੈਸਿਆਂ ਨੂੰ ਇੱਥੋਂ ਚੱਕੋ ਤੇ ਇੱਥੋਂ ਦਫਾ ਹੋਵੋ।
ਲੈ ਕੁੜੇ, ਤੂੰ ਤਾਂ ਮੇਰੀ ਧੀਆਂ ਵਰਗੀ ਆ, ਐਂ ਕਾਹਤੋਂ ਬੋਲਦੀ ਆ?
ਮਾਤਾ ਜੀ, ਤੁਸੀਂ ਮੈਨੂੰ ਆਪਦੀ ਧੀ ਕਹਿ ਰਹੇ ਹੋ ਨਾ, ਮੈਂ ਤਾਂ ਤੁਹਾਡੀ ਧੀਆਂ ਵਰਗੀ ਹਾਂ, ਪਰ ਤੁਸੀਂ ਮਾਂ ਕਹਿਲਾਣ ਦੇ ਲਾਇਕ ਨਹੀਂ। ਤੁਸੀਂ ਮੈਨੂੰ ਰਿਸ਼ਵਤ ਦੇ ਕੇ ਖਰੀਦਣ ਦੀ ਕੋਸ਼ਿਸ਼ ਕਰ ਰਹੇ ਹੋ। ਜਿਹੜੀ ਕਿ ਧੀ ਘਰ ਤੁਹਾਡੇ ਘਰੇ ਬੈਠੀ ਹੈ, ਪਹਿਲਾਂ ਜਾ ਕੇ ਉਸ ਤੇ ਆਪਦੀ ਮਮਤਾ ਲੁਟਾਓ। ਚਲੇ ਜਾਓ ਇੱਥੋਂ। ਮਾਤਾ ਜੀ, ਤੁਸੀਂ ਇੱਕ ਔਰਤ ਹੋ ਤੇ ਮੈਂ ਔਰਤਾਂ ਦੀ ਬਹੁਤ ਇੱਜ਼ਤ ਕਰਦੀ ਹਾਂ, ਪਲੀਜ਼ ਇੱਥੋਂ ਚਲੇ ਜਾਓ ਤੁਸੀਂ।
ਲੈ ਲੋੜਾ ਆ ਗਿਆ, ਅੱਜ ਕੱਲ ਤਾਂ ਪੈਸੇ ਨਾਲ ਵੀ ਨੀ ਕੋਈ ਕੰਮ ਕਰਦਾਗਾ।
ਪੁੱਤ, ਕੌਣ ਸੀ ਜਿਹੜਾ ਉੱਚੀ ਉੱਚੀ ਬੋਲਦਾ ਸੀਗਾ?
ਪੁੱਛੋ ਨਾ ਬਸ, ਪਤਾ ਨਹੀਂ ਕਿਵੇਂ ਕਿਵੇਂ ਦੇ ਲੋਕ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ। ਪਤਾ ਨਹੀਂ ਇਹਨਾਂ ਨੂੰ ਐਡਰੈਸ ਕੌਣ ਦਿੰਦਾ ਮੇਰਾ। ਨਾਲੇ ਪਤਾ ਇਹਨਾਂ ਨੂੰ ਵੀ ਮੈਂ ਅਨਲੀਗਲ ਕੰਮ ਕਰਦੀ ਨਹੀਂ ਹੈਗੀ, ਫਿਰ ਵੀ ਪਤਾ ਨਹੀਂ ਇਹਨਾਂ ਨੂੰ ਐਡਰੈਸ ਕੌਣ ਦੇ ਦਿੰਦਾ ਮੇਰਾ। ਮੈਂ ਤਾਂ ਹੈਰਾਨ ਆ ਇਹੋ ਜਿਹੇ ਲੋਕਾਂ ਤੋਂ, ਪਰੇਸ਼ਾਨ ਕਰ ਰੱਖਿਆ ਮੈਨੂੰ ਤਾਂ।
ਇਹੋ ਜਿਹੇ ਲੋਕਾਂ ਨੂੰ ਪੁੱਤ ਘਰੇ ਨਾ ਵਾੜਿਆ ਕਰੋ, ਕਿਸੇ ਕੰਮ ਦੇ ਨਹੀਂ ਹੁੰਦੇ ਇਹੋ ਜਿਹੇ ਲੋਕ।
ਕਿਹੜਾ ਹੁਣ ਲੋਕਾਂ ਦੇ ਮੂੰਹ ਤੇ ਲਿਖਿਆ ਹੁੰਦਾ ਹੈ।
ਹਾਂ,
ਦੇਖਣ 'ਚ ਤਾਂ ਬਿਲਕੁਲ ਭੋਲੇ ਲੱਗਦੇ ਸੀ, ਪਰ ਉਹਨਾਂ ਦੀ ਗੱਲਾਂ ਸੁਣ ਕੇ ਮੈਂ ਹੈਰਾਨ ਹੋਈ ਜਾਂਦੀ ਆ ਵੀ ਜ਼ਮੀਨ ਧੋਖੇ ਨਾਲ ਆਪਦੀ ਨੂੰਹ ਨੂੰ ਧੋਖਾ ਦੇ ਕੇ ਜ਼ਮੀਨ ਨਾਮ ਕਰਵਾ ਰਹੇ ਸੀ ਤੇ ਮੈਨੂੰ ਕਹਿੰਦੇ ਨਾਮ ਕਰਵਾ ਦੇ।
ਲੱਗਦੇ ਤੇ ਹਾਂ।
ਤੇ ਮੈਂ ਐਵੇਂ ਦੇ ਪੰਗਿਆਂ 'ਚ ਥੋੜੀ ਪੈਣਾ ਹੈ, ਮੈਂ ਆਪਦੀ ਇਮੇਜ ਥੋੜੀ ਡਾਊਨ ਕਰਵਾਉਣੀ ਹੈ। ਮੈਂ ਤਾਂ ਆਪਦਾ ਬੜੀ ਮੁਸ਼ਕਿਲ ਨਾਲ ਨਾਮ ਕਮਾਇਆ ਹੈ, ਇਸ ਮੁਕਾਮ ਤੇ ਮੈਂ ਬੜੀ ਮੁਸ਼ਕਿਲ ਨਾਲ ਪਹੁੰਚੀ ਹਾਂ ਸਟਰਗਲ ਨਾਲ, ਤੇ ਮੈਂ ਆਪਦੀ ਰੈਪੋ ਨਹੀਂ ਡਾਊਨ ਕਰਨਾ ਚਾਹੁੰਦੀ ਇਹੋ ਜਿਹੇ ਲੋਕਾਂ ਦੇ ਪਿੱਛੇ ਲਾ ਕੇ, ਦੋ ਛਿੱਲੜਾਂ ਪਿੱਛੇ।
ਜਿਹੀ ਜੀ ਕਰਨਗੇ ਪੁੱਤ, ਉਹੀ ਜੀ ਭਰਨਗੇ।